ਦੋ ਗੁੱਟ ਸੀਗੇ, ਇੱਕ ਤਰਫ ਪੰਜ ਸੱਤ ਜਣੇ ਸੀਗੇ, ਦੂਜੀ ਤਰਫ ਪੰਜ ਸੱਤ ਜਣੇ ਸੀਗੇ। ਆਪਸ 'ਚ ਉਹਨਾਂ ਦਾ ਲੜਾਈ ਝਗੜਾ ਹੋਇਆ ਜੀ। ਉਹਦੇ 'ਚ ਉਹਨਾਂ ਨੇ ਇੱਟਾਂ ਕੱਢ ਕੇ ਇੱਕ ਦੂਜੇ ਤੇ ਮਾਰੀਆਂ। That is the
ਝੜਪ ਤੋਂ ਬਾਅਦ ਜਦੋਂ ਅਧਿਕਾਰੀ ਉਹਨਾਂ ਨੂੰ ਛੁਡਾਉਣ ਜਾਂਦੇ ਨੇ ਤੇ ਅਧਿਕਾਰੀਆਂ ਦੇ ਵੀ ਕਰੀਆਂ ਜਿਹੜੀਆਂ ਨੇ ਕਾਫੀ ਗੰਭੀਰ ਸੱਟਾਂ ਜਿਹੜੀਆਂ ਲੱਗਦੀਆਂ ਨੇ। ਸਾਰੀ ਸੈਂਟਰ ਜੇਲ੍ਹ ਦੇ ਵਿੱਚ ਪਹੁੰਚੀ ਪੁਲਿਸ ਤੇ ਸਵਪਨ ਸ਼ਰਮਾ ਦੇ ਵੱਲੋਂ ਅਫੀਸ਼ੀਅਲ ਬਾਈਟ ਜਿਹੜੀ ਹੈ ਦਿੱਤੀ ਗਈ ਤੇ ਕੱਲ ਸਾਰੀ ਪ੍ਰੈਸ ਬਰੀਫਿੰਗ ਕੀਤੀ ਜਾਵੇਗੀ। 250 ਕੈਦੀਆਂ ਦੇ ਵੱਲੋਂ ਜਿਹੜਾ ਹਮਲਾ ਕੀਤਾ ਗਿਆ, ਆਪਸ ਦੇ ਵਿੱਚ ਹਮਲਾ ਹੋਇਆ ਤੇ ਕਾਫੀ ਹੰਗਾਮਾ ਹੋਇਆ। ਜਦੋਂ ਇਹ ਸਾਇਰਨ ਵੱਜਦਾ ਵਾ ਤੇ ਸਾਰੀ ਤਮਾਮ ਜ਼ਿਲ੍ਹੇ ਦੀ ਪੁਲਿਸ ਇੱਥੇ ਪਹੁੰਚ ਰਹੀ ਹੈ, ਤਮਾਮ ਮੀਡੀਆ ਦੇ ਕਰਮਚਾਰੀ ਇੱਥੇ ਪਹੁੰਚਦੇ ਨੇ, ਤਮਾਮ ਇੱਥੇ ਪੁਲਿਸ ਕਰਮਚਾਰੀ ਪਹੁੰਚਦੇ ਨੇ, ਅਧਿਕਾਰੀ ਆਲ ਓਵਰ ਪਹੁੰਚ ਰਹੇ ਨੇ। ਸੁਪਰੀਡੈਂਟ ਇਸ ਦੇ ਵਿੱਚ ਘਾਇਲ ਹੋਏ ਨੇ, ਇਹ ਖਬਰ ਨਿਕਲ ਕੇ ਸਾਹਮਣੇ ਆਈ ਹੈ। ਪੰਜਾਬ ਦੇ Ludhiana ਸੈਂਟਰ ਜੇਲ੍ਹ ਦੇ ਅੰਦਰ ਦੋ ਕੈਦੀਆਂ ਦੇ ਵਿੱਚ ਆਪਸ ਦੇ ਵਿੱਚ ਝੜਪ ਹੋਈ ਹੈ। ਦੱਸਿਆ ਜਾ ਰਿਹਾ ਜਾਣਕਾਰੀ ਮੁਤਾਬਕ ਕਿ ਦੋ ਗੁੱਟ ਆਪਸ ਦੇ ਵਿੱਚ ਭਿੜੇ, ਬਹਿਸ ਬਸੀਆ ਹੋਇਆ ਤੇ ਬਹਿਸ ਬਸੀਆ ਬਾਅਦ ਬਹਿਸ ਇੰਨਾ ਕੁ ਵੱਧ ਗਈ ਕਿ ਇੱਕ ਲੜਾਈ ਦਾ ਜਿਹੜਾ ਰੂਪ ਲੈ ਲੈਂਦੇ ਨੇ। ਤੇ ਦੱਸਿਆ ਜਾ ਰਿਹਾ ਕਿ ਜਿਹੜੇ ਅੰਦਰ ਹਵਾਲਾਤੀ ਬੈਠੇ, ਹਵਾਲਾਤ ਦੇ ਅੰਦਰ ਜਿਹੜੇ ਇੱਟਾਂ ਰੋੜੇ ਸੀਗੇ, ਉਹਨਾਂ ਦੇ ਨਾਲ ਉਹਨਾਂ ਨੇ ਇੱਕ ਦੂਜੇ ਦੇ ਉੱਤੇ ਵਾਰ ਕੀਤਾ। ਡੇਲੀ ਰੂਟੀਨ ਚੈਕਿੰਗ ਦੇ ਦੌਰਾਨ ਜਦੋਂ ਜੇਲ੍ਹ ਦੇ ਅੰਦਰ ਪੁਲਿਸ ਪਹੁੰਚਦੀ ਹੈ ਚੈਕਿੰਗ ਕਰਨ ਦੇ ਲਈ ਤੇ ਦੋ ਕੈਦੀਆਂ ਦੇ ਵੱਲੋਂ ਵੀ ਪੁਲਿਸ ਕਰਮਚਾਰੀਆਂ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ। ਇਹ ਜਿਹੜੀ ਹੈ ਸੂਚਨਾ ਨਿਕਲ ਕੇ ਸਾਹਮਣੇ ਆਈ ਹੈ ਕਿ ਜਦੋਂ ਹਮਲੇ ਦੀ ਸੂਚਨਾ ਜੇਲ੍ਹ ਸੁਪਰਡੈਂਟ ਕੁਲਵੰਤ ਸਿੱਧੂ ਨੂੰ ਮਿਲਦੀ ਹੈ ਤੇ ਉੱਥੇ ਮੌਕੇ ਤੇ ਪਹੁੰਚਦੇ ਆ ਤੇ ਹਾਲਾਤ ਸ਼ਾਂਤ ਕਰਨ ਦੀ ਕੋਸ਼ਿਸ਼ ਕਰਦੇ ਆ, ਤਾਂ ਇਸ ਦੌਰਾਨ ਇੱਕ ਕੈਦੀ ਦੇ ਵੱਲੋਂ ਜੇਲ੍ਹ ਸੁਪਰਡੈਂਟ ਦੇ ਸਿਰ ਦੇ ਉੱਤੇ ਇੱਟ ਮਾਰ ਦਿੱਤੀ ਜਾਂਦੀ ਹੈ, ਜਿਸ ਦੇ ਕਾਰਨ ਉਹ ਗੰਭੀਰ ਰੂਪ ਦੇ ਵਿੱਚ ਘਾਇਲ ਹੋ ਜਾਂਦੇ ਨੇ। ਹਾਲਾਂਕਿ ਉਹਨਾਂ ਨੂੰ ਇੱਕ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ ਵਾ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੀ ਜਿਹੜੀ ਘਾਇਲ ਅਵਸਥਾ ਵਾ ਉਹ ਤੁਰੰਤ ਜਲਦ ਠੀਕ ਹੋ ਪਾਵੇ। ਤੇ ਇਸ ਦੇ ਦੌਰਾਨ ਹੀ ਜਾਣਕਾਰੀ ਮਿਲੀ ਹੈ ਕਿ ਜੇਲ੍ਹ ਮੰਤਰੀ ਲਾਲ ਸਿੰਘ ਭੁੱਲਰ ਤੱਕ ਵੀ ਇਹ ਗੱਲ ਜਿਹੜੀ ਆ ਪਹੁੰਚੀ ਜ਼ਰੂਰ ਹੈ ਤੇ ਇਸ ਦੇ ਨਾਲ ਹੀ ਨਾਲ ਹੀ ਉਹਨਾਂ ਨੇ ਜੇਲ੍ਹ ਅਧਿਕਾਰੀ ਦੇ ਪੂਰੀ ਸਥਿਤੀ ਰਿਪੋਰਟ ਜਲਦ ਹੀ ਜਿਹੜੀ ਕੀ ਹੈ ਮੰਗੀ ਹੈ। ਉੱਥੇ ਹੀ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਸਮੇਤ ਅਤੇ ਵਰਿਸ਼ਠ ਅਧਿਕਾਰੀ ਜੇਲ੍ਹ ਪਰਿਸਰ ਤੇ ਮੌਕੇ ਤੇ ਪਹੁੰਚਦੇ ਨੇ ਤੇ ਹਾਲਾਤ ਨੂੰ ਜਿਹੜੇ ਕੀ ਹੈ ਕਾਬੂ ਕਰਦੇ ਨੇ। ਹਾਲਾਂਕਿ Ludhiana ਜ਼ਿਲ੍ਹਾ ਪੁਲਿਸ ਸਾਰੀ ਜਿਹੜੀ ਹੈ ਉੱਥੇ ਜੇਲ੍ਹ ਦੇ ਸੈਂਟਰ ਜੇਲ੍ਹ ਦੇ ਅੰਦਰ ਪਹੁੰਚ ਰਹੀ ਹੈ ਤੇ ਹਾਲਾਤਾਂ ਨੂੰ ਕਾਬੂ ਕਰਦੀ ਹੈ। ਪਰ ਇਸ ਦੇ ਵਿੱਚ ਕੁਲਵੰਤ ਸਿੱਧੂ ਜਿਹੜੇ ਜੇਲ੍ਹ ਸੁਪਰਡੈਂਟ ਸੀਗੇ, ਉਹਨਾਂ ਨੂੰ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਵਾ। ਸਵਪਨ ਸ਼ਰਮਾ ਸੀਪੀ Ludhiana ਆਫ ਪੁਲਿਸ ਅੰਦਰ ਸੀਗੇ, ਅੰਦਰ ਹੈਗੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਜਦੋਂ ਉਹ ਬਾਹਰ ਆਉਂਦੇ ਨੇ ਕਿ ਆਖਿਰਕਾਰ ਝੜਪ ਕਿਸ ਨੂੰ ਲੈ ਕੇ ਹੋਈ, ਕਿਉਂ ਹੋਈ ਝੜਪ, ਦੋ ਗੁੱਟਾਂ ਵਿੱਚ ਕੀ ਆਪਸ ਵਿੱਚ ਗੁੱਟਬਾਜੀ ਹੋਈ।
ਪ੍ਰੈਜ਼ੈਂਸ ਤੁਹਾਨੂੰ ਡਿਟੇਲ ਚ ਬਰੀਫ ਕਰ ਦੇਂਗੇ ਜੀ। ਦੋ ਗੁੱਟ ਸੀਗੇ, ਇੱਕ ਤਰਫ ਪੰਜ ਸੱਤ ਜਣੇ ਸੀਗੇ, ਦੂਜੀ ਤਰਫ ਪੰਜ ਸੱਤ ਜਣੇ ਸੀਗੇ। ਆਪਸ 'ਚ ਉਹਨਾਂ ਦਾ ਲੜਾਈ ਝਗੜਾ ਹੋਇਆ ਜੀ। ਜਿਹੜੀ ਕਿਆਰੀਆਂ 'ਚ ਇੱਟਾਂ ਹੁੰਦੀਆਂ, ਉਹਦੇ 'ਚ ਉਹਨਾਂ ਨੇ ਇੱਟਾਂ ਕੱਢ ਕੇ ਇੱਕ ਦੂਜੇ ਤੇ ਮਾਰੀਆਂ। That is the issue. Detail 'ਚ ਜਿਹੜੀ ਹੈ ਉਹ ਤੁਹਾਨੂੰ ਡੀਆਈਜੀ ਪ੍ਰੈਜ਼ੈਂਸ ਹੁਣ ਮੌਕੇ ਤੇ ਹੈ, ਉਹ ਬਰੀਫ ਕਰ ਦੇਂਗੇ।
ਸਰ, ਕੈਦੀ ਕੌਣ ਨੇ, ਇਹ ਕੀ ਅੰਦਰ ਕਿਹੜੇ ਕਿਹੜੇ ਕੇਸ 'ਚ ਅੰਦਰ ਨੇ?
ਨਾ ਉਹ ਡੀਆਈਜੀ ਪ੍ਰੈਜ਼ੈਂਸ।
ਬਿਲਕੁਲ ਤਸਵੀਰਾਂ ਦੇ ਵਿੱਚ ਸੀਪੀ ਕਮਿਸ਼ਨਰ ਆਫ Ludhiana ਬਾਹਰ ਪਹੁੰਚੇ ਤੇ ਸਾਰੀ ਬਰੀਫਿੰਗ ਦਿੱਤੀ। ਮਾਮਲਾ ਦੱਸਿਆ ਕਿ ਦੋ ਕੈਦੀਆਂ ਦੇ ਵਿੱਚ ਆਪਸ ਦੇ ਵਿੱਚ ਝੜਪ ਹੋਈ ਸੀਗੀ। ਝੜਪ ਤੋਂ ਬਾਅਦ ਜਦੋਂ ਅਧਿਕਾਰੀ ਉਹਨਾਂ ਨੂੰ ਛੁਡਾਉਣ ਜਾਂਦੇ ਨੇ ਤੇ ਅਧਿਕਾਰੀਆਂ ਦੇ ਵੀ ਕਰੀਆਂ ਜਿਹੜੀਆਂ ਨੇ ਕਾਫੀ ਗੰਭੀਰ ਸੱਟਾਂ ਜਿਹੜੀਆਂ ਲੱਗਦੀਆਂ ਨੇ। ਉਸ ਤੋਂ ਬਾਅਦ ਸੁਪਰੀਡੈਂਟ ਜਿਹੜੇ ਨੇ ਉਹ ਘਾਇਲ ਹੁੰਦੇ ਨੇ ਤੇ ਉੱਤੇ ਹੋਰ ਵੀ ਅਧਿਕਾਰੀ ਜਿਹੜੇ ਘਾਇਲ ਹੁੰਦੇ ਨੇ। ਤਾਂ ਦੇਖ ਸਕਦੇ ਹੋ Ludhiana ਦੀ ਪੁਲਿਸ ਜਿਹੜੀ ਕਿ ਜਿੰਨੇ ਵੀ ਜਿਹੜੀ ਆ ਥਾਣੇ ਦੀ ਪੁਲਿਸ ਨੇ, ਉਹ ਸਾਰੀਆਂ ਗੱਡੀਆਂ ਥਾਣੇ ਦੀਆਂ ਗੱਡੀਆਂ ਅੰਦਰ ਲੱਗੀਆਂ ਹੋਈਆਂ। ਜ਼ਿਲ੍ਹਾ ਲੁਧਿਆਣੇ ਦੀ ਪੁਲਿਸ ਸਾਰੀ ਲੱਗੀ ਸੀ। ਆਲ ਓਵਰ ਅਧਿਕਾਰੀ, ਐਸਪੀ, ਡੀਸੀਪੀ ਤੇ ਹੋਰ ਵੀ ਜਿਹੜੇ ਅਧਿਕਾਰੀ ਅੰਦਰ ਹੁਣ ਸਾਰੀਆਂ ਤਹਿਕੀਕਾਤ ਕਰਕੇ ਹੁਣ ਅਗਲੀ ਕਾਰਵਾਈ ਜਿਹੜੀ ਕਿ ਕੀਤੀ ਜਾਵੇਗੀ, ਅਮਲ ਦੇ ਵਿੱਚ ਲਿਆਂਦੀ ਜਾਏਗੀ। ਹਾਲਾਂਕਿ 8 ਵਜੇ ਦੇ ਕਰੀਬ ਦੱਸਿਆ ਗਿਆ ਸੀਗਾ ਕਿ ਕੈਦੀਆਂ ਦੇ ਵਿੱਚ ਝੜਪ ਹੋਈ ਹੈ ਤੇ ਉਸ ਤੋਂ ਬਾਅਦ ਖਬਰ ਕੀ ਵੀ ਨਿਕਲ ਕੇ ਸਾਹਮਣੇ ਆਈ ਸੀਗੀ, ਜਿੱਥੇ ਕਿ ਸੁਪਰੀਡੈਂਟ ਜਿਹੜੇ ਨੇ ਉਹ ਵੀ ਇਸ ਝੜਪ ਦੇ ਵਿੱਚ ਝੜਪ ਹੋਈ ਕੈਦੀਆਂ ਦੇ ਨਾਲ ਤੇ ਉਸ ਤੋਂ ਬਾਅਦ ਉਹ ਵੀ ਘਾਇਲ ਹੋਏ ਨੇ। ਘਾਇਲ ਤੋਂ ਬਾਅਦ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਉਹਨਾਂ ਨੂੰ ਇਕਾਈ ਹਸਪੀਟਲ ਦੇ ਵਿੱਚ ਐਡਮਿਟ ਕਰਾਇਆ ਗਿਆ ਤੇ ਉਸ ਤੋਂ ਬਾਅਦ ਜ਼ਿਲ੍ਹਾ ਪੁਲਿਸ ਸਾਰੀ ਸੈਂਟਰ ਜੇਲ੍ਹ ਦੇ ਵਿੱਚ ਪਹੁੰਚੀ ਪੁਲਿਸ ਤੇ ਸਵਪਨ ਸ਼ਰਮਾ ਦੇ ਵੱਲੋਂ ਅਫੀਸ਼ੀਅਲ ਬਾਈਟ ਜਿਹੜੀ ਹੈ ਦਿੱਤੀ ਗਈ ਤੇ ਕੱਲ ਸਾਰੀ ਪ੍ਰੈਸ ਬਰੀਫਿੰਗ ਕੀਤੀ ਜਾਵੇਗੀ। ਗਿਆ ਦੱਸਿਆ ਜਾ ਰਿਹਾ ਉਹ ਕਾਫੀ ਗੰਭੀਰ ਰੂਪ ਦੇ ਵਿੱਚ ਘਾਇਲ ਹੋਏ ਤੇ ਜ਼ਿਲ੍ਹਾ ਪੁਲਿਸ ਇੱਥੇ ਸਾਰੀ ਥਾਣੇ ਦੀ ਪੁਲਿਸ ਅੰਦਰ ਪਹੁੰਚੀ ਹੈ ਤੇ ਨਾਲ ਸਵਪਨ ਸ਼ਰਮਾ Ludhiana ਦੇ ਪਹੁੰਚੇ ਨੇ ਤੇ ਤਮਾਮ ਅਧਿਕਾਰੀ ਵੀ ਅੰਦਰ ਪਹੁੰਚੇ ਨੇ। ਦੱਸਿਆ ਜਾ ਰਿਹਾ ਹੈ ਕਿ 250 ਕੈਦੀਆਂ ਦੇ ਵੱਲੋਂ ਜਿਹੜਾ ਹਮਲਾ ਕੀਤਾ ਗਿਆ, ਆਪਸ ਦੇ ਵਿੱਚ ਹਮਲਾ ਹੋਇਆ ਤੇ ਕਾਫੀ ਹੰਗਾਮਾ ਹੋਇਆ। ਜਦੋਂ ਇਹ ਸਾਰੀ ਘਟਨਾ ਘਟੀ ਤੇ ਉਸ ਤੋਂ ਬਾਅਦ ਇਹ ਇੱਕ ਸਾਇਰਨ ਵੱਜਦਾ ਵਾ। ਸਾਇਰਨ ਉਦੋਂ ਵੱਜਦਾ ਵਾ ਜਦੋਂ ਕੋਈ ਵੱਡੀ ਗੱਲ ਹੁੰਦੀ ਹੈ ਜਾਂ ਕੋਈ ਕੈਦੀ ਭੱਜ ਜਾਂਦਾ ਵਾ, ਤੇ ਜਦੋਂ ਇਹ ਸਾਇਰਨ ਵੱਜਦਾ ਵਾ ਤੇ ਸਾਰੀ ਤਮਾਮ ਜ਼ਿਲ੍ਹੇ ਦੀ ਪੁਲਿਸ ਇੱਥੇ ਪਹੁੰਚ ਰਹੀ ਹੈ, ਤਮਾਮ ਮੀਡੀਆ ਦੇ ਕਰਮਚਾਰੀ ਇੱਥੇ ਪਹੁੰਚਦੇ ਨੇ, ਤਮਾਮ ਇੱਥੇ ਪੁਲਿਸ ਕਰਮਚਾਰੀ ਪਹੁੰਚਦੇ ਨੇ, ਅਧਿਕਾਰੀ ਆਲ ਓਵਰ ਪਹੁੰਚ ਰਹੇ ਨੇ। ਤੁਸੀਂ ਦੇਖ ਸਕਦੇ ਹੋ ਗੱਡੀਆਂ ਤੇ ਗੱਡੀਆਂ ਜਿਹੜੀਆਂ Ludhiana ਪ੍ਰਸ਼ਾਸਨ ਦੀਆਂ, ਜ਼ਿਲ੍ਹੇ ਪ੍ਰਸ਼ਾਸਨ ਦੀਆਂ ਇੱਥੇ ਅੰਦਰ ਗਈਆਂ ਸੀਗੀਆਂ ਤੇ ਹੋਰ ਵੀ ਜਿਹੜੇ ਅਧਿਕਾਰੀ, ਆਲ ਓਵਰ ਅਧਿਕਾਰੀ ਨੇ, SHO level, DCP, SP, SSP ਅਤੇ ਸੀਪੀ ਦੇ ਤੇ ਸਾਰੇ ਅਧਿਕਾਰੀ ਇੱਥੇ ਪਹੁੰਚੇ ਸੀਗੇ। ਤਮਾਮ ਤਸਵੀਰਾਂ ਜਿਹੜੀ ਕੀ ਹੈ ਹੁਣ ਬਾਹਰ ਨੂੰ ਨਿਕਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਗੱਡੀਆਂ। ਤੁਸੀਂ ਦੇਖੋ ਕਿ ਸਾਰੀ Ludhiana ਜ਼ਿਲ੍ਹੇ ਜਿੰਨੇ ਵੀ ਥਾਣੇ ਸੀਗੇ, ਉਹ ਸਾਰੇ ਥਾਣੇ ਦੀ ਪੁਲਿਸ ਇੱਥੇ ਪਹੁੰਚੀ ਸੀਗੀ ਰੇਲਵੇ ਇੱਥੇ ਸੈਂਟਰ ਜੇਲ੍ਹ ਦੇ ਅੰਦਰ। ਫਿਲਹਾਲ ਹਜੇ ਵੀ ਜਿਹੜੀ ਕੀ ਹੈ ਪੁਲਿਸ ਦੀ ਵੈਨ ਵੀ ਜਿਹੜੀ ਕੀ ਹੈ ਹੁਣ ਬਾਹਰ ਆਉਂਦੀ ਹੋਈ ਤੁਹਾਨੂੰ ਨਜ਼ਰ ਆ ਰਹੀ ਹੋਏਗੀ। ਤੇ ਕਿਸ ਤਰ੍ਹਾਂ ਕਦਰ ਅੰਦਰ ਇੱਕ ਵੱਡੀ ਝੜਪ ਹੋਈ ਆ ਕੈਦੀਆਂ ਦੇ ਵਿੱਚ, ਸ਼ਾਇਦ ਇਸ ਦੇ ਵਿੱਚ ਪੁਲਿਸ ਮੁਲਾਜ਼ਮਾਂ ਨੂੰ ਹੁਣ ਵਾਪਸ ਲੈ ਕੇ ਫਿਲਹਾਲ ਸੁਪਰੀਡੈਂਟ ਇਸ ਦੇ ਵਿੱਚ ਘਾਇਲ ਹੋਏ ਨੇ, ਇਹ ਖਬਰ ਨਿਕਲ ਕੇ ਸਾਹਮਣੇ ਆਈ ਹੈ। ਜੁੜੇ ਹੋ Ludhiana Live ਦੇ ਨਾਲ, ਸੰਜੇ ਨਾਲ ਜੁੰਬ ਰਿਪੋਰਟ। ਧੰਨਵਾਦ।